ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕੀ ਹਾਲ ਸਾਰਿਆਂ ਦੇ? ਠੀਕ ਠਾਕ ਹੋ? ਉਮੀਦ ਕਰਦੇ ਸਾਰੇ ਠੀਕ ਠਾਕ ਹੀ ਹੋਵੋਗੇ ਜੀ। ਚਲੋ ਜੀ, ਅੱਜ ਦਾ ਬਲੌਗ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਸਾਰੇ ਕੰਮ ਕਾਰ ਦਿਖਾਉਂਦੇ ਆ ਘਰ ਦੇ। ਬੱਚੇ ਸਾਰੇ ਚਲੇ ਗਏ ਆਪਣੇ ਸਕੂਲ ਤੇ ਕੰਮ ਕਾਰ ਤੇ ਚਲੇ ਗਏ ਸਾਰੇ। ਅਨਮੋਲ ਹਜੇ ਘਰੇ ਹੀ ਆ, ਉਹ ਲੰਮਾ ਪਿਆ, ਹਜੇ ਉੱਠਦਾ ਨਹੀਂ ਹੈਗਾ। ਛੁੱਟੀਆਂ ਨੂੰ ਇੰਜੋਏ ਕਰਦਾ ਛੁੱਟੀਆਂ। ਤੇ ਖਲਾਰਾ ਬਹੁਤ ਪਾਇਆ ਇਹਨਾਂ ਨੇ ਕੱਪੜਿਆਂ ਦਾ ਸਾਰਿਆਂ ਨੇ, ਉਹ ਇਕੱਠਾ ਕਰਾਂਗੇ ਤੇ ਬਹੁਤ ਕੰਮ ਆ ਆਪਾਂ ਨੂੰ। ਤੇ ਚਲੋ ਕਰਦੇ ਆ ਕੰਮ ਆਪਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤੇ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਠੀਕ ਹੈ ਜੀ, ਚਲੋ ਕਰਦੇ ਆ ਕੰਮ ਘਰ ਦਾ ਸਾਰਾ। ਦੇਖੋ ਬੱਚੇ ਚਲੇ ਗਏ ਸਕੂਲ ਤੇ ਕਿੰਨਾ ਖਲਾਰਾ ਪਾ ਕੇ ਗਏ ਆ। ਇਹ ਸਾਰਾ ਮੈਨੂੰ ਇਕੱਲੀ ਨੂੰ ਹੀ ਕਰਨਾ ਪੈਣਾ ਆ। ਕੋਈ ਕੰਬਲ ਨਹੀਂ ਚੱਕ ਕੇ ਗਿਆ, ਕੋਈ ਕੁਛ ਨਹੀਂ ਚੱਕ ਕੇ ਗਿਆ। ਚੱਪਲਾਂ ਜੁੱਤੀਆਂ ਸਭ ਇੱਦਾਂ ਹੀ ਖਿਲਾਰ ਕੇ ਚਲੇ ਜਾਂਦੇ ਆ, ਕੋਈ ਕੁਛ ਨਹੀਂ ਕਰਕੇ ਜਾਂਦਾ। ਸਭ ਨੂੰ ਆਪ ਨੂੰ ਹੀ ਕਰਨਾ ਪੈਣਾ ਆ। ਅਤੇ ਰੂਮ ਦੇ ਵਿੱਚ ਵੀ ਬਹੁਤ ਜ਼ਿਆਦਾ ਖਲਾਰਾ ਪਾ ਕੇ ਚਲੇ ਜਾਂਦੇ ਆ ਇੱਦਾਂ ਹੀ, ਉਹ ਵੀ ਸਾਰਾ ਇਕੱਠਾ ਕਰਨਾ ਪਊਗਾ ਆਪਾਂ ਨੂੰ। ਅਤੇ ਚਲੋ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਇੱਥੋਂ। ਕੱਪੜੇ ਕੁੱਪੜੇ ਸਾਰੇ ਚੱਕ ਕੇ, ਕੰਮ ਕਾਰ ਕਰਕੇ ਸਾਰਾ, ਫਿਰ ਰੋਟੀ ਰੂਟੀ ਬਣਾ ਕੇ ਖਾਵਾਂਗੇ। ਜਿੰਨਾ ਚੱਕਰ ਆਪਾਂ ਕੰਮ ਨਹੀਂ ਨਿਬੇੜ ਲੈਂਦੇ, ਉਨਾ ਚੱਕਰ ਰੋਟੀ ਖਾਣ ਦਾ ਵੀ ਨਹੀਂ ਦਿਲ ਕਰਦਾ। ਰੋਟੀ ਆਪਾਂ ਬਾਅਦ 'ਚੋਂ ਬਣਾ ਕੇ ਖਾਵਾਂਗੇ। ਇੰਨਾ ਖਲਾਰਾ ਪਾ ਕੇ ਜਾਂਦੇ, ਇੰਨਾ ਖਲਾਰਾ ਪਾ ਕੇ ਜਾਂਦੇ ਆ, ਔਖਾ ਹੋ ਜਾਂਦਾ ਇਕੱਠਾ ਕਰਨਾ। ਆਉਂਦੇ ਫਿਰ ਸ਼ੁਰੂ ਹੋ ਜਾਂਦੇ ਆ ਖਲਾਰਾ ਪਾਉਣ ਤੋਂ ਹੀ।
ਚਲੋ ਜੀ, ਕੱਪੜੇ ਆਪਾਂ ਲੈ ਇਕੱਠੇ ਕਰ ਸਾਰੇ ਤੇ ਚਾਦਰਾਂ ਝਾੜ ਕੇ ਤੇ ਫਿਰ ਆਪਾਂ ਲਾਵਾਂਗੇ ਝਾੜੂ। ਅੱਜ ਜੀ ਆਪਾਂ ਬਣਾਵਾਂਗੇ ਪਾਲਕ ਵਾਲੀ ਰੋਟੀ, ਮੱਕੀ ਦੇ ਆਟੇ ਵਿੱਚ ਪਾ ਕੇ ਪਾਲਕ, ਮੇਥੀ ਤੇ ਧਨੀਆ ਤੇ ਸਭ ਕੁਝ ਆਪਾਂ ਧੋ ਲਿਆ ਆ, ਇਹ ਸਵਾਰ ਲਿਆ ਆ ਧੋ ਬਣਾ ਕੇ, ਤੇ ਹੁਣ ਆਪਾਂ ਕੱਟ ਕੇ ਤੇ ਰੋਟੀ ਬਣਾਉਂਦੇ ਆ। ਚੀਰ ਚੂਰ ਕੇ ਇਹਨੂੰ ਫਿਰ ਰੋਟੀ ਬਣਾਉਂਦੇ ਆ। ਜਾਨੋ ਮਨਕੀਰਤ ਦਾ ਟਾਈਮ ਹੋ ਜਾਊਗਾ ਸਕੂਲੋਂ ਆਉਣ ਦਾ। ਹੁਣ 2 ਵਜੇ ਛੁੱਟੀ ਹੋਣ ਲੱਗ ਪਈ ਜੀ ਬੱਚਿਆਂ ਨੂੰ ਵੀ। 8 ਵਜੇ ਸਕੂਲ ਲੱਗਦਾ ਆ ਤੇ 2 ਵਜੇ ਛੁੱਟੀ ਹੋ ਜਾਂਦੀ ਆ। ਜਦੋਂ ਆਪਾਂ ਕਰ ਕੁਰ ਕੇ ਰੱਖ ਲੈਂਦੇ, ਕਈ ਜੀ ਰੋਟੀ ਛੇਤੀ ਖਾ ਲੈਂਦੇ ਆ ਸਵੇਰੇ ਸਵੇਰੇ। ਆਪਾਂ ਸਵੇਰੇ ਸਵੇਰੇ ਨਹੀਂ ਖਾਈਦੀ, ਆਪਾਂ ਨੂੰ ਭੁੱਖ ਛੇਤੀ ਨਹੀਂ ਲੱਗਦੀ। ਆਪਾਂ ਦੁਪਹਿਰ ਦਾ ਟਾਈਮ ਹੀ ਹੋ ਜਾਂਦਾ, ਲੋਕਾਂ ਦਾ ਹੁੰਦਾ ਜੀ ਦੁਪਹਿਰ ਦਾ ਖਾਣਾ ਤੇ ਆਪਣਾ ਹੁੰਦਾ ਸ਼ੁਰੂ ਸਵੇਰ ਦਾ। ਦੁਪਹਿਰ ਨੂੰ ਆਪਾਂ ਰੋਟੀ ਲੇਟ ਹੀ ਖਾਈਦੀ ਆ। ਤੇ ਨਿਆਣੇ ਵੀ ਆ ਕੇ ਸਕੂਲੋਂ ਖਾ ਲੈਣਗੇ ਰੋਟੀ ਪਾਲਕ ਵਾਲੀ। ਵਧੀਆ ਹੁੰਦੀ ਜੀ ਪਾਲਕ ਸਿਹਤ ਦੇ ਲਈ, ਖਾਣੀ ਜ਼ਰੂਰੀ ਆ, ਖਾਇਆ ਕਰੋ। ਚਲੋ ਆਪਾਂ ਕੱਟ ਲਈਏ ਪਾਲਕ, ਕੱਟ ਕੇ ਰੋਟੀ ਬਣਾਉਂਦੇ ਆ। ਹਾਂਜੀ, ਕੰਮ ਕਰ ਲਿਆ ਜੀ ਸਾਰਾ ਹੀ ਆਪਾਂ, ਝਾੜੂ ਝੂੜੂ ਲਾ ਕੇ ਸਾਰਾ ਕੁਝ ਕਰਕੇ ਸਾਫ ਸਫਾਈ ਕਰ ਲਈ ਆ ਤੇ ਹੁਣ ਆਪਾਂ ਰੋਟੀ ਬਣਾਵਾਂਗੇ। ਇੱਧਰ ਵੀ ਸਾਰਾ ਖਲਾਰਾ ਚੱਕ ਲਿਆ, ਇੱਧਰ ਵੀ ਖਲਾਰਾ ਪਿਆ ਸੀ ਬਹੁਤ ਜ਼ਿਆਦਾ, ਇੱਧਰੋਂ ਵੀ ਸਾਫ਼ ਕਰ ਲਿਆ।
ਹੁਣ ਬਣਾਵਾਂਗੇ ਆਪਾਂ ਰੋਟੀ। ਤੇ ਰੋਟੀ ਬਣਾਉਣੀ ਆ ਆਪਾਂ। ਪਾਲਕ ਪੂਲਕ ਵੀ ਮੈਂ ਕੱਟ ਲਈ ਹੋਇਆ ਸਾਰਾ ਕੁਛ, ਪਾਲਕ, ਮੇਥੀ, ਧਨੀਆ ਕੱਟ ਕੁੱਟ ਕੇ ਰੱਖ ਲਿਆ ਆ। ਤੇ ਠਹਿਰ ਕੇ ਰੋਟੀ ਬਣਾਉਂਦੇ ਆ। ਰੋਟੀ ਬਣਾ ਕੇ ਤੇ ਫਿਰ ਮਨਕੀਰਤ ਨੂੰ ਸਕੂਲੋਂ ਲੈਣ ਜਾਣਾ। ਮਨਕੀਰਤ ਨੂੰ ਛੁੱਟੀ ਹੋ ਜਾਣੀ 2 ਵਜੇ। ਹੁਣ 8 ਵਜੇ ਸਕੂਲ ਲੱਗਦਾ, 2 ਵਜੇ ਛੁੱਟੀ ਹੁੰਦੀ ਆ। ਤੇ ਚਲੋ ਬਣਾਉਂਦੇ ਆ ਰੋਟੀ। ਕੀਰਤ ਆ ਗਈ ਸਕੂਲੋਂ, ਸਿੱਧੀ ਨੱਠੀ ਉਹ ਟੀਵੀ ਦੇਖਣ ਲਈ। ਬਸ ਆਉਂਦੀ ਨੇ ਇਹਨੂੰ ਆਪਣੀ ਜਸਤੇਨੀ ਦੇ ਨਾਲ ਪਿਆਰ ਆ, ਉਹਨੂੰ ਹੀ ਇਹਨੇ ਆ ਕੇ ਜੱਫੀ ਪਾਣੀ ਹੁੰਦੀ ਆ ਕੇ ਪਹਿਲਾਂ। ਜਸਤੇਨੀ ਦੇ ਨਾਲ ਬਹੁਤ ਜ਼ਿਆਦਾ ਇਹਨੂੰ ਪਿਆਰ ਆ। ਚਲੋ, ਜਸਤੇਨੀ ਨੂੰ ਜੱਫੀ ਪਾ ਲਈ, ਕਿੱਸੀ ਕਰ ਲਈ ਜਸਤੇਨੀ ਦੇ ਨਾਲ। ਲਓ ਜੀ, ਆਪਾਂ ਆਟਾ ਛਾਣ ਲਿਆ ਤੇ ਵਿੱਚ ਜਿਹੜਾ ਪਾਲਕ, ਮੇਥੀ ਤੇ ਧਨੀਆ ਕੱਟਿਆ ਸੀਗਾ ਉਹ ਪਾ ਲਿਆ, ਹਰੀ ਮਿਰਚ ਪਾ ਲਈ ਆ ਤੇ ਮਸਾਲਾ ਪਾ ਲਿਆ, ਲੂਣ ਪਾ ਲਿਆ, ਸਭ ਕੁਝ ਪਾ ਕੇ ਤੇ ਗਰਮ ਪਾਣੀ ਕਰ ਲਿਆ ਆਪਾਂ। ਗਰਮ ਪਾਣੀ ਪਾ ਕੇ ਤੇ ਆਪਾਂ ਆਟੇ ਨੂੰ ਮਲ ਲਾਂਗੇ। ਬਹੁਤ ਟੇਸਟੀ ਰੋਟੀ ਬਣਦੀ ਆ ਜੀ ਇਦਾਂ, ਜਦੋਂ ਪਕੌੜੇ ਖਾਓ ਇਦਾਂ ਰੋਟੀ ਲੱਗਦੀ ਆ। ਲਓ ਜੀ, ਰੋਟੀ ਆਪਣੀ ਬਣਦੀ ਆ। ਹੱਥ ਨਾਲ ਥੋੜੀ ਬਣਾਵਾਂਗੇ ਤਾਂ ਥੋੜੀ ਮੋਟੀ ਬਣੂਗੀ ਜੀ। ਜੇ ਆਪਾਂ ਇਦਾਂ ਲਿਫਾਫਾ ਕੱਟ ਕੇ ਚਕਲੇ ਦੇ ਉੱਪਰ ਰੱਖ ਕੇ ਇਦਾਂ ਬਣਾਵਾਂਗੇ ਤੇ ਬਹੁਤ ਸੋਹਣੀ ਪਤਲੀ ਪਤਲੀ ਰੋਟੀ ਬਣਦੀ ਆ, ਜਿਹੜੀ ਖਾਣ ਨੂੰ ਵੀ ਸਵਾਦ ਲੱਗਦੀ ਆ। ਦੋ ਤਵੇ ਰੱਖ ਲਏ ਆਪਾਂ ਤੇ ਦੋ ਤਵਿਆਂ ਦੇ ਉੱਤੇ ਆਪਾਂ ਪਾਵਾਂਗੇ ਤੇ ਜਲਦੀ ਬਣ ਜਾਊਗੀ ਆਪਣੀ ਰੋਟੀ। ਲਓ ਜੀ, ਆਪਾਂ ਆ ਵੀ ਕਰ ਲਈ ਤੇ ਦੋ ਆ ਪਾਈਆਂ ਆ ਆਪਾਂ।
ਲੋਕਾਂ ਨੇ ਤਾਂ ਜੀ ਸਵੇਰ ਦੀ ਖਾ ਲਈ ਹੋਣੀ ਆ ਤੇ ਦੁਪਹਿਰ ਦੀ ਵੀ ਖਾ ਲਈ ਹੋਣੀ ਆ। ਅਸੀਂ ਦੁਪਹਿਰ ਨੂੰ ਹੀ, ਸਵੇਰ ਦੀ ਖਾਂਦੇ ਆ। ਲਓ ਜੀ, ਰੋਟੀ ਬਣ ਕੇ ਤਿਆਰ ਆ ਤੇ ਅਸੀਂ ਵੀ ਖਾਂਦੇ, ਤੁਸੀਂ ਵੀ ਖਾਓ ਜੀ। ਤੇ ਗਾਇਸ ਵੀਰੇ, ਰੋਟੀ ਖਾ ਲਓ। ਲਓ ਗਾਇਸ ਵੀਰੇ। ਧੁੱਪ ਬਹੁਤ ਤਿੱਖੀ ਹੋ ਗਈ ਆ ਤੇ ਕੱਪੜੇ ਚੱਕ ਲਈਏ, ਕੱਪੜੇ ਸੜ ਗਏ ਧੁੱਪ ਦੇ ਵਿੱਚ। ਹੁਣ ਤਾਂ ਧੁੱਪਾਂ ਚੰਗੀਆਂ ਲੱਗੂਗੀਆਂ। ਹੁਣ ਤਾਂ ਕੱਪੜੇ ਪਾਓ ਤੇ ਨਾਲੇ ਹੀ ਸੁੱਕ ਜਾਂਦੇ ਆ। ਸਰਦੀਆਂ ਨੂੰ ਔਖਾ ਹੁੰਦਾ ਸੀ, ਕੱਪੜੇ ਨਹੀਂ ਸੁੱਕਦੇ ਸੀਗੇ। ਗਰਮੀਆਂ ਨੂੰ ਤਾਂ ਅੱਧੇ ਘੰਟੇ ਦੇ ਵਿੱਚ ਸਾਰੇ ਸੁੱਕ ਜਾਂਦੇ ਆ। ਚਲੋ ਜੀ, ਚੱਲੀਏ ਅੰਦਰ ਨੂੰ, ਗਰਮੀ ਬਹੁਤ ਆ।